ਪ੍ਰਤਾਪ ਬਾਜਵਾ ਸਰਕਾਰ ਦਾ ਕੀ ਕਸੂਰ ਹੈ ਜੀ, ਦੱਸੋ ਜਰਾ।
ਉਹ ਕਹਿੰਦੇ ਫੇਲਿਅਰ ਹੈ ਜੀ ਅੱਜ ਛੱਬੀ ਜਨਵਰੀ ਸਰ ਕਹਿੰਦੇ।
ਕੀ ਫੇਲੀਅਰ ਦੱਸੋ, ਕੀ ਫੇਲੀਅਰ ਦੱਸੋ?
ਕਿੱਥੇ ਹੈ ਭਗਵੰਤ ਮਾਨ? ਕਿੱਥੇ ਉਹਦੀਆਂ ਜ਼ਿੰਮੇਵਾਰੀਆਂ? ਕਿੱਥੇ ਹੈ ਕੇਜਰੀਵਾਲ? ਕਿੱਥੇ ਹੈ ਇੱਥੋਂ ਦਾ ਪੁਲਿਸ ਕਮਿਸ਼ਨਰ? ਕਿੱਥੇ ਹੈ ਇੱਥੋਂ ਦਾ ਅੰਮ੍ਰਿਤਸਰ ਦਾ ਡਿਪਟੀ ਕਮਿਸ਼ਨਰ? ਕੋਈ complete law and order fail ਹੋ ਚੁੱਕਿਆ ਹੈ। ਜੰਗਲ ਦਾ ਰਾਜ ਹੈ ਇੱਥੇ।
ਉਹਨਾਂ ਦੇ ਕਹਿਣ ਦੀ ਕੋਈ ਗੱਲ ਨਹੀਂ। ਮੈਂ ਤੁਹਾਨੂੰ ਦੱਸਿਆ ਕਿ ਪ੍ਰਤਾਪ ਬਾਜਵਾ ਵਿਹਲਾ ਬੰਦਾ, ਚੀਫ ਮਿਨਿਸਟਰੀ ਦੇ ਸੁਪਨੇ ਲੈਣ ਦੇ, ਉਹ ਮਿਲਣੀ ਨਹੀਂ ਕਿਤੇ, ਸਮਝਦੇ ਕਿ ਬਖਲਾੜ ਦੇ ਵਿੱਚ ਕੋਈ ਘਟਨਾ ਵਾਪਰ ਜਾਂਦੀ, ਉੱਥੇ ਪਹੁੰਚ ਜਾਂਦੇ। ਇਹ ਇਹਨਾਂ ਦੇ ਰਾਜਾਂ 'ਚ ਨਹੀਂ ਹੁੰਦਾ ਇੱਦਾਂ। ਇਹ ਇਹ ਤੇ ਉਹ ਉੱਦਾਂ ਹੋਰ ਕੋਈ ਬੰਦਾ, ਕੋਈ ਨਵਾਂ ਬੰਦਾ ਗੱਲ ਕਰੇ। ਕਾਂਗਰਸ ਨੇ ਪੰਜਾਹ ਸਾਲਾਂ 'ਚ ਯਾਰ ਪੰਜਾਬ ਨੂੰ ਉਜਾੜ ਦਿੱਤਾ ਤੇ ਪ੍ਰਤਾਪ ਬਾਜਵਾ ਫੇਰ ਆ ਕੇ ਹੱਥਾਂ ਤੇ ਖਲੋ ਜਾਂਦਾ ਜੀ, ਆਹ ਫੇਲੀਅਰ ਜੀ, ਆਹ ਫੇਲੀਅਰ। ਕੋਈ ਫੇਲੀਅਰ ਨਹੀਂ, ਬੰਦਾ ਮੌਕੇ ਤੇ ਫੜਿਆ ਗਿਆ। ਜਿਹੜਾ ਵੀ ਬੰਦਾ ਗੜਬੜ ਕਰੂਗਾ, ਬਾਬਾ ਸਾਹਿਬ ਦੇ ਬੁੱਤ ਦੇ ਨਾਲ ਕੋਈ ਇਦਾਂ ਦੀ ਗੱਲ ਕਰੂਗਾ, ਉਹਨੂੰ ਸਖਤ ਤੋਂ ਸਖਤ ਕਾਨੂੰਨੀ ਸਜ਼ਾ ਦਾਂਗੇ।
ਮੈਨੂੰ ਬੜੇ ਅਫਸੋਸ ਨਾਲ ਕਹਿਣਾ ਪੈਂਦਾ ਹੈ, ਇਹ ਬਕਾਇਦਾ ਤੌਰ ਭਗਵੰਤ ਮਾਨ ਤੇ ਇਹਨਾਂ ਦੀ ਪਾਰਟੀ ਦੀ ਬਕਾਇਦਾ ਤੌਰ ਇਹਦੇ ਵਿੱਚ ਮੈਂ ਸਮਝਣਾ ਸਾਫ਼ ਤੌਰ ਤੇ ਇਹਨਾਂ ਦੀ ਜਿਹੜੀ ਐਡਮਿਨਿਸਟ੍ਰੇਸ਼ਨ ਹੈ ਉਹਦਾ ਮੈਨੂੰ ਹੱਥ ਨਜ਼ਰ ਆਉਂਦਾ।
ਵਿਰੋਧੀ ਧਿਰ ਹੈ, ਇਹਨੂੰ ਲੱਗਦਾ ਬਸ ਕਿਉਂਕਿ ਵਿਹਲੇ ਆ, ਇਹਨਾਂ ਕੋਲ ਕੋਈ ਕੰਮ ਨਹੀਂ, ਸਮਝਦੇ ਕਿ ਦੀ ਗੱਲ? ਇਹ ਵਿਹਲੇ ਤੁਰੇ ਫਿਰਦੇ ਆ, ਕੋਈ ਇਹਨਾਂ ਨੂੰ ਪੁੱਛਦਾ ਨਹੀਂ, ਗਿੱਛਦਾ ਨਹੀਂ, ਸਮਝਦੇ ਕਿ ਦੀ ਗੱਲ? ਨਾ ਇਹਨਾਂ ਦਾ ਕੋਈ ਪਿੰਡਾਂ 'ਚ ਆਧਾਰ, ਨਾ ਕੋਈ ਲੈਣਾ, ਨਾ ਕੋਈ ਦੇਣਾ, ਕਿਤੇ ਕੋਈ ਗੱਲ ਨਹੀਂ। ਬਸ ਇਹ ਲੱਭਦੇ ਰਹਿੰਦੇ ਆ, ਕਿਤੇ ਮਾੜੀ ਜਿਹੀ ਘਟਨਾ ਹੋ ਗਈ, ਚਲੋ ਜੀ, ਚਲੋ ਚਲੋ ਜੀ, ਸਰਕਾਰ ਨੇ ਆਹ ਕਰਤਾ, ਸਰਕਾਰ ਨੇ ਆਹ ਕਰਤਾ। ਬੜੀ ਟੈਨਸ਼ਨ ਇਹਨਾਂ ਨੂੰ ਲੱਗਦੀ, ਇਹਨਾਂ ਨੂੰ ਤਾਂ ਟੈਨਸ਼ਨ ਹੀ ਏਡੇ ਏਡੇ ਮੋਟੇ ਹੋਏ ਹੈਗੇ। ਇਹ ਟੈਨਸ਼ਨ ਹੀ ਹੈ ਨਾ, ਏਡੇ ਏਡੇ ਵੱਡੇ ਢਿੱਡ ਕੱਢੇ ਇਹਨਾਂ ਨੇ, ਟੈਨਸ਼ਨ ਨਾਲ ਬੜੇ ਪੱਲੇ ਮੋਟੇ ਹੋ ਗਏ ਆ। ਇਹਨਾਂ ਨੂੰ ਕਾਹਦੀ ਟੈਨਸ਼ਨ ਇਹਨਾਂ ਨੂੰ ਦੱਸੋ ਜੀ? ਇਹ ਇਹਨਾਂ ਨੂੰ ਟੈਨਸ਼ਨ, ਇਹਨਾਂ ਨੂੰ ਟੈਨਸ਼ਨ ਤੇ ਆ ਵੀ ਕਿਸੇ ਤਰ੍ਹਾਂ ਕੋਈ ਗੱਲ ਨਹੀਂ ਗੀ।
ਕਹਿੰਦੇ ਬਾਰਡਰ ਬੈਲਟ ਹੈ, ਕਹਿੰਦੇ ਬਾਰਡਰ ਬੈਲਟ ਹੈ ਪੰਜਾਬ ਦੇ ਸੰਤਾਪ ਤੇ।
ਜਦੋਂ ਸਰਕਾਰ ਆਨੀ ਗੀ, ਇਹ ਲੋਕ ਸੱਤਾ 'ਚ ਰਹਿਣ ਗਿੱਝੇ ਸੀ, ਹੁਣ ਇਹ ਇਦਾਂ ਤੜਫਦੇ ਫਿਰਦੇ ਆ ਜਿੱਦਾਂ ਨਾ ਮੱਛਲੀ ਪਾਣੀ ਤੋਂ ਬਿਨਾਂ ਫਿਰਦੀ। ਬਸ ਆ ਇੰਨੀ ਗੱਲ ਆ, ਹੋਰ ਕੋਈ ਗੱਲ ਨਹੀਂ, ਕੋਈ ਬਾਤ ਨਹੀਂ। ਦੇਖੋ, ਪਹਿਲੀ ਗੱਲ ਤੇ ਇਹ ਹੈ ਕਿ ਬੜੀ ਮਾੜੀ ਗੱਲ ਹੋਈ, ਇਦਾਂ ਬਿਲਕੁਲ ਨਹੀਂ ਹੋਣਾ ਚਾਹੀਦਾ ਸੀਗਾ। ਬਾਬਾ ਸਾਹਿਬ ਅੰਬੇਦਕਰ ਜਿਨ੍ਹਾਂ ਨੇ ਸਾਨੂੰ ਸੰਵਿਧਾਨ ਦਿੱਤਾ, ਉਹਨਾਂ ਦੀ ਮੂਰਤੀ ਦੇ ਨਾਲ ਕੋਈ ਇਦਾਂ ਕਰਦਾ ਤੇ ਬੜੀ ਦੁਖਦਾਇਕ ਘਟਨਾ। ਦੂਜੀ ਗੱਲ ਇਹ ਹੈ ਕਿ ਬੰਦਾ ਜਿਹੜਾ ਸੀਗਾ ਉਹ ਮੌਕੇ ਦੇ ਉੱਤੇ ਹੀ ਪੁਲਿਸ ਨੇ ਫੜ ਲਿਆ, ਜਿਹਦਾ ਪ੍ਰਕਾਸ਼ ਨਾਂ ਸੀਗਾ, ਧਰਮਕੋਟ ਦਾ ਰਹਿਣ ਵਾਲਾ ਸੀਗਾ। ਔਰ ਇਹ ਵੀ ਚੰਗਾ ਹੋਇਆ ਕਿ ਮੌਕੇ ਤੇ ਫੜਿਆ ਗਿਆ, ਆਪਾਂ ਨੂੰ ਪਤਾ ਲੱਗ ਗਿਆ ਵੀ ਬੰਦਾ ਕੌਣ ਹੈ। ਜੇ ਕਿਤੇ ਹਨੇਰੇ ਸਵੇਰੇ ਹੁੰਦੀ ਤੇ ਆਪਾਂ ਨੂੰ ਪਤਾ ਨਹੀਂ ਲੱਗਣਾ ਤੇ ਉਹ ਰੌਲਾ ਆਪਾਂ ਵੱਧ ਪੈ ਜਾਣਾ ਸੀਗਾ। ਸੋ ਅਸੀਂ ਮੈਂ ਸੀਪੀ ਦੇ ਨਾਲ ਵੀ, ਪੁਲਿਸ ਕਮਿਸ਼ਨਰ ਦੇ ਨਾਲ ਵੀ ਮੀਟਿੰਗ ਕੀਤੀ ਹੈ। ਉਹਨਾਂ ਨੂੰ ਕਿਹਾ ਕਿ ਜਿੰਨੀ ਵੱਧ ਤੋਂ ਵੱਧ ਸਖਤ ਧਾਰਾ ਜਿਹੜੀ ਵੀ ਲੱਗਦੀ ਉਹ ਕਾਨੂੰਨ ਦੀ ਧਾਰਾ ਲਾਈ ਜਾਵੇ, ਇਦਾਂ ਦੇ ਕਿਸੇ ਵੀ ਦੋਸ਼ੀ ਨੂੰ ਬਖਸ਼ਿਆ ਨਾ ਜਾਵੇ। ਇਹੋ ਜਿਹੇ ਦੋਸ਼ੀਆਂ ਨੂੰ ਜਿਹੜੇ ਇਦਾਂ ਦੀਆਂ ਘਟਨਾਵਾਂ ਕਰਦੇ ਆ, ਉਹਨਾਂ ਨੂੰ ਜੇਲ੍ਹ ਤੋਂ ਬਾਹਰ ਕਿਸੇ ਵੀ ਹਾਲਤ ਵਿੱਚ ਨਾ ਆਉਣ ਦਿੱਤਾ ਜਾਵੇ ਔਰ ਇਹਦੀ ਬਰੀਕੀ ਨਾਲ ਜਾਂਚ ਕੀਤੀ ਜਾਵੇ ਕਿ ਕਿਹੜੇ ਬੰਦੇ ਨੇ ਇਹਨਾਂ ਕੋਲ ਸ਼ਰਾਰਤ ਜਿਹੜੀ ਕਰਾਈ ਆ, ਆਪ ਕੀਤੀ ਆ ਜਾਂ ਕਿਸੇ ਨੇ ਕਰਾਈ ਆ। ਸੋ ਅਸੀਂ ਕਦੀ ਵੀ ਇਹ ਬਰਦਾਸ਼ਤ ਨਹੀਂ ਕਰ ਸਕਦੇ। ਪੰਜਾਬ ਸਰਕਾਰ ਬਾਬਾ ਸਾਹਿਬ ਅੰਬੇਦਕਰ ਦੀ ਪਹਿਲੀ ਸਰਕਾਰ ਹੈ ਪੰਜਾਬ ਦੀ ਜਿਹਦਾ ਇੰਨਾ ਮਾਣ ਸਤਿਕਾਰ ਕਰਦੀ ਹੈ।
ਔਰ ਹਰ ਦਫ਼ਤਰ ਦੇ ਵਿੱਚ ਅਸੀਂ ਉਹਨਾਂ ਦੀ ਫੋਟੋ ਲਾਈ ਹੈ। ਕਿਸੇ ਵੀ ਪੱਖੋਂ ਕੋਈ ਕੁਤਾਹੀ ਦਾ ਸਵਾਲ ਹੀ ਪੈਦਾ ਨਹੀਂ ਹੁੰਦਾ। ਪਰ ਮੈਨੂੰ ਦੁੱਖ ਥੋੜ੍ਹਾ ਜਿਹਾ ਇਹ ਕਿ ਦੁਪਹਿਰੇ ਘਟਨਾ ਵਾਪਰ ਗਈ ਦੋ ਵਜੇ, ਸਾਹਮਣੇ ਵੀ ਸਾਰੇ ਉਸ ਸਮੇਂ ਇੱਥੇ ਰਸ਼ ਹੋਊਗਾ।
ਕਿਹਦਾ ਫੇਲਿਅਰ ਸਮਝ?
ਨਹੀਂ, ਫੇਲੀਅਰ ਜਿਹੜਾ ਦੇਖੋ, ਇਹ ਤਾਂ ਕੋਈ ਬੰਦਾ ਉਹ ਪਹਿਲਾਂ ਪੌੜੀ ਲੱਗੀ ਸੀ, ਕੋਈ ਪ੍ਰੋਗਰਾਮ ਕਰਨਾ ਸੀ ਕਿਸੇ ਨੇ ਸ਼ਾਮ ਨੂੰ, ਤੇ ਉਹਦੇ ਕਰਕੇ ਹੋ ਸਕਦਾ ਵੀ ਆਲੇ ਦੁਆਲੇ ਵਾਲਿਆਂ ਨੂੰ ਇਹ ਪਤਾ ਹੀ ਨਾ ਲੱਗਾ ਹੋਵੇ ਵੀ ਇਹ ਬੰਦਾ ਕੀ ਕਰਨ ਡਿਆ, ਕੀ ਨਹੀਂ ਕਰਨ ਡਿਆ। ਉਹ ਬੰਦਾ ਇਹ ਵੇਖ ਕੇ ਹੀ ਮਤਲਬ ਘਟਨਾ ਕਰ ਗਿਆ। ਪਰ ਅਸੀਂ ਨਿੰਦਾ ਕਰਦੇ ਇਸ ਘਟਨਾ ਦੀ ਔਰ ਜਿੰਨਾ ਵੀ ਵੱਧ ਤੋਂ ਵੱਧ ਸਖਤ ਕਾਨੂੰਨੀ ਕਾਰਵਾਈ ਜਿਹੜੀ ਇਸ ਬੰਦੇ ਦੇ ਖਿਲਾਫ ਅਸੀਂ ਕਰਾਂਗੇ।
ਪਰ ਪ੍ਰਤਾਪ ਬਾਜਵਾ ਕਹਿ ਰਹੇ ਨੇ ਕਿ ਪੰਜਾਬ ਦਾ ਮਾਹੌਲ ਖਰਾਬ ਹੋ ਗਿਆ।
ਉਹਨਾਂ ਨੂੰ ਕੋਈ ਕੰਮ ਨਹੀਂ। ਮੇਰੀ ਉਹਨਾਂ ਨੂੰ ਹੱਥ ਜੋੜ ਕੇ ਬੇਨਤੀ ਆ ਵੀ ਕਾਂਗਰਸ ਨੇ ਪੰਜਾਬ ਨੂੰ ਪਿਛਲੇ ਪੰਜਾਹ ਸਾਲਾਂ 'ਚ ਕਈ ਵਾਰ ਜਿਹੜਾ ਅੱਗ ਦੀ ਭੱਠੀ ਦੇ ਵਿੱਚ ਝੋਕਿਆ। ਇਹਨਾਂ ਦੀਆਂ ਗਲਤ ਨੀਤੀਆਂ ਨੇ, ਇਹਨਾਂ ਦੀਆਂ ਫਿਰਕਾ ਪ੍ਰਸਤ ਨੀਤੀਆਂ ਨੇ, ਲੋਕਾਂ ਨੂੰ ਆਪਸੀ ਲੜਾਉਣ ਵਾਲੀਆਂ ਨੀਤੀਆਂ ਨੇ ਆਲਰੇਡੀ ਪਹਿਲਾਂ ਹੀ ਪੰਜਾਬ ਦਾ ਬਹੁਤ ਘਾਣ ਕੀਤਾ। ਮੇਰੀ ਇਹਨਾਂ ਨੂੰ ਬੇਨਤੀ ਹੈ ਵਿਹਲੇ ਲੀਡਰਾਂ ਨੂੰ ਕਿ ਤੁਸੀਂ ਹਰ ਗੱਲ ਦੇ ਉੱਤੇ ਆ ਕੇ ਜਿਹੜੀ ਅੱਗ ਦੇ ਉੱਤੇ ਕੱਖ ਪਾਉਂਦੇ ਹੋ, ਇਹ ਨਾ ਪਾਇਆ ਕਰੋ। ਪੰਜਾਬ ਆ, ਪੰਜਾਬ ਨੂੰ ਬਚਾਈਏ। ਕੋਈ ਘਟਨਾ ਹੁੰਦੀ ਹੈ, ਦੇਖੋ ਦਿਨ ਦਿਹਾੜੇ ਹੈ, ਦਿਨ ਦਿਹਾੜੇ ਕੋਈ ਬੰਦਾ ਚੱਲ ਗਿਆ, ਪ੍ਰਤਾਪ ਬਾਜਵਾ ਸਰਕਾਰ ਦਾ ਕੀ ਕਸੂਰ ਹੈ ਜੀ, ਦੱਸੋ ਜੀ।
ਉਹ ਕਹਿੰਦੇ ਫੇਲਿਅਰ ਹੈ ਜੀ ਅੱਜ ਛੱਬੀ ਜਨਵਰੀ ਸਰ, ਕਹਿੰਦੇ ਸਰਕਾਰ ਨੂੰ ਚਾਹੀਦਾ ਸੀ ਕੋਈ ਇਸ ਤਰ੍ਹਾਂ ਦੀ ਹਾਈ ਸਿਕਿਉਰਿਟੀ ਦਾ ਦਿਨ ਸੀ, ਹਾਈ ਸਿਕਿਉਰਿਟੀ ਦਾ ਦਿਨ ਸੀ, ਜੋ ਕਹਿ ਰਹੇ।
ਕੀ ਫੇਲੀਅਰ ਦੱਸੋ, ਕੀ ਫੇਲੀਅਰ ਦੱਸੋ? ਲੈ ਕੀ ਕਹਦੇ ਸਰਕਾਰ ਨੂੰ? ਸਰ ਮੇਰੀ ਗੱਲ ਸੁਣੋ, ਸੁਣੋ ਸੁਣੋ ਸੁਣੋ, ਉਹਨਾਂ ਦੇ ਕਹਿਣ ਦੀ ਕੋਈ ਗੱਲ ਨਹੀਂ। ਮੈਂ ਤੁਹਾਨੂੰ ਦੱਸਿਆ ਕਿ ਪ੍ਰਤਾਪ ਬਾਜਵਾ ਵਿਹਲਾ ਬੰਦਾ, ਚੀਫ ਮਿਨਿਸਟਰੀ ਦੇ ਸੁਪਨੇ ਲੈਣ ਦੇ, ਉਹ ਮਿਲਣੀ ਨਹੀਂ ਕਿਤੇ, ਸਮਝਦੇ ਕਿ ਬਖਲਾੜ ਦੇ ਵਿੱਚ ਕੋਈ ਘਟਨਾ ਵਾਪਰ ਜਾਂਦੀ ਉੱਥੇ ਪਹੁੰਚ ਜਾਂਦੇ। ਇਹ ਇਹਨਾਂ ਦੇ ਰਾਜਾਂ 'ਚ ਨਹੀਂ ਹੁੰਦਾ ਇੱਦਾਂ। ਇਹ ਇਹ ਤੇ ਉਹ ਉੱਦਾਂ ਹੋਰ ਕੋਈ ਬੰਦਾ, ਕੋਈ ਨਵਾਂ ਬੰਦਾ ਗੱਲ ਕਰੇ। ਕਾਂਗਰਸ ਨੇ ਪੰਜਾਹ ਸਾਲਾਂ 'ਚ ਯਾਰ ਪੰਜਾਬ ਨੂੰ ਉਜਾੜ ਦਿੱਤਾ ਤੇ ਪ੍ਰਤਾਪ ਬਾਜਵਾ ਫੇਰ ਆ ਕੇ ਹੱਥਾਂ ਤੇ ਖਲੋ ਜਾਂਦਾ ਜੀ, ਆਹ ਫੇਲੀਅਰ ਜੀ, ਆਹ ਫੇਲੀਅਰ। ਕੋਈ ਫੇਲੀਅਰ ਨਹੀਂ, ਬੰਦਾ ਮੌਕੇ ਤੇ ਫੜਿਆ ਗਿਆ।
ਹੂੰ
ਜਿਹੜਾ ਵੀ ਬੰਦਾ ਗੜਬੜ ਕਰੂਗਾ, ਬਾਬਾ ਸਾਹਿਬ ਦੇ ਬੁੱਤ ਦੇ ਨਾਲ ਕੋਈ ਇਦਾਂ ਦੀ ਗੱਲ ਕਰੂਗਾ, ਉਹਨੂੰ ਸਖਤ ਤੋਂ ਸਖਤ ਕਾਨੂੰਨੀ ਸਜ਼ਾ ਦਾਂਗੇ।
ਅੱਛਾ, ਜਿਹੜੀ ਚੀਜ਼ ਉਹਦੇ ਕੋਲ ਜਵਲਨਸ਼ੀਲ ਸੀ, ਉਹ ਕਿੱਥੋਂ ਦੀ ਸੀ, ਕਿੱਥੋਂ ਦੀ ਸੀ?
ਨਹੀਂ ਨਹੀਂ, ਉਹ ਉਹ ਅਜੇ ਪੁਲਿਸ ਜਾਂਚ ਕਰ ਰਹੀ, ਉਹ ਪੁਲਿਸ ਜਾਂਚ ਕਰ ਰਹੀ ਹੈ। ਕਮਿਸ਼ਨਰ ਸਾਹਿਬ ਨਾਲ ਮੀਟਿੰਗ ਕੀਤੀ ਅਸੀਂ, ਪੁਲਿਸ ਜਾਂਚ ਕਰ ਰਹੀ ਆ। ਉਹਦੀ ਜਾਂਚ ਜਦੋਂ ਹੋ ਗਈ ਕੰਪਲੀਟ, ਵੈਸੇ ਇੱਕ ਪੱਖ ਜਿਹੜਾ ਪੁਲਿਸ ਨੇ ਆਲਰੇਡੀ ਸ਼ਾਮੀ ਦਿੱਤਾ, ਪਰ ਉਹਦੀ ਜਾਂਚ ਕੰਪਲੀਟ ਹੋਣ ਤੋਂ ਬਾਅਦ ਇੱਕ ਅੱਧੇ ਦਿਨ ਦੇ ਵਿੱਚ ਸੀਪੀ ਸਾਹਿਬ ਖੁਦ ਜਿਹੜਾ ਇਹਦਾ ਖੁਲਾਸਾ ਕਰਨਗੇ। ਅਸੀਂ ਚਾਹੁੰਦੇ ਹਾਂ ਕਿ ਬਰੀਕੀ ਨਾਲ ਜਾਂਚ ਹੋ ਜੇ, ਕੋਈ ਗੱਲ ਇਦਾਂ ਦੀ ਰਹਿ ਨਾ ਜਾਵੇ।
ਅੱਛਾ, ਜਿਹੜੀ ਸੂਬੇ 'ਚ ਹੁਣ ਰਾਜਨੀਤੀ ਗਰਮਾ ਗਈ ਹੈ, ਜਿਹੜੀ ਸਾਰੀ ਜਿਹੜੀ ਕਹਿ ਰਹੇ ਆ ਕਿ ਸਰਕਾਰ ਦੇ ਉੱਤੇ ਫੇਲੀਅਰ ਮੰਨਦੇ, ਉਹਦੇ ਤੇ ਕੀ ਕਹਿਣਾ?
ਕੋਈ ਫੇਲੀਅਰ ਨਹੀਂ ਜੀ, ਕੋਈ ਫੇਲੀਅਰ ਨਹੀਂ। ਸਰਕਾਰ ਬਿਲਕੁਲ, ਦੇਖੋ ਇਹ ਰਾਤ ਕੀ ਟਾਈਮ ਹੋਇਆ, ਅਸੀਂ ਸਾਨੂੰ ਜਦੋਂ ਪਤਾ ਲੱਗਾ ਉਸੇ ਲਈ ਦਸ ਵਜੇ ਸੀਪੀ ਸਾਹਿਬ ਨਾਲ ਮੀਟਿੰਗ ਕੀਤੀ ਆ। ਅਸੀਂ ਉਸੇ ਲਈ ਰਾਤ ਆ ਗਏ, ਦੋ ਐਮਐਲਏ ਮੇਰੇ ਨਾਲ ਆਏ ਆ। ਕੋਈ ਕਿਸੇ ਕਿਸਮ ਦਾ ਫੇਲੀਅਰ ਨਹੀਂ ਹੈ। ਜਿਹੜੀ ਵਿਰੋਧੀ ਧਿਰ ਹੈ ਇਹਨੂੰ ਲੱਗਦਾ ਬਸ ਕਿਉਂਕਿ ਵਿਹਲੇ ਆ, ਇਹਨਾਂ ਕੋਲ ਕੋਈ ਕੰਮ ਨਹੀਂ, ਸਮਝਦੇ ਕਿ ਦੀ ਗੱਲ? ਇਹ ਵਿਹਲੇ ਤੁਰੇ ਫਿਰਦੇ ਆ, ਕੋਈ ਇਹਨਾਂ ਨੂੰ ਪੁੱਛਦਾ ਨਹੀਂ, ਗਿੱਛਦਾ ਨਹੀਂ, ਸਮਝਦੇ ਕਿ ਦੀ ਗੱਲ? ਨਾ ਇਹਨਾਂ ਦਾ ਕੋਈ ਪਿੰਡਾਂ 'ਚ ਆਧਾਰ, ਨਾ ਕੋਈ ਲੈਣਾ ਨਾ ਕੋਈ ਦੇਣਾ, ਕਿਤੇ ਕੋਈ ਗੱਲ ਨਹੀਂ। ਬਸ ਇਹ ਲੱਭਦੇ ਰਹਿੰਦੇ ਆ ਕਿਤੇ ਮਾੜੀ ਜਿਹੀ ਘਟਨਾ ਹੋ ਗਈ, ਚਲੋ ਜੀ ਚਲੋ ਚਲੋ ਜੀ, ਸਰਕਾਰ ਨੇ ਆਹ ਕਰਤਾ, ਸਰਕਾਰ ਨੇ ਆਹ ਕਰਤਾ। ਸੋ ਮੈਂ ਕਹਿਣਾ ਚਾਹੁੰਦਾ ਕਿ ਅਸੀਂ ਆਪਣੇ ਪੀਰਾਂ ਫਕੀਰਾਂ, ਆਪਣੇ ਵੱਡੇ ਵਡੇਰਿਆਂ, ਬਾਬਾ ਸਾਹਿਬ ਅੰਬੇਦਕਰ, ਆਪਣੇ ਸ਼ਹੀਦਾਂ ਦਾ, ਆਪਣੇ ਇਹ ਲੋਕ ਜਿੰਨਾ ਕਰਕੇ ਅਸੀਂ ਅੱਜ ਬਾਬਾ ਸਾਹਿਬ ਅੰਬੇਦਕਰ ਕਰਕੇ ਸਾਡੀ ਹੋਂਦ ਜਿਹੜੀ ਆ, ਇਹਨਾਂ ਦਾ ਕੋਈ ਅਪਮਾਨ ਕਿਸੇ ਨੂੰ ਕਰਨ ਦੀ ਇਜਾਜ਼ਤ ਨਹੀਂ ਦਿਆਂਗੇ ਤੇ ਸਖਤ ਤੋਂ ਸਖਤ ਕਾਨੂੰਨੀ ਕਾਰਵਾਈ।
ਅੱਛਾ, ਜਿਹੜੇ ਥਾਣਿਆਂ ਤੇ ਉੱਤੇ ਕਹਿ ਰਹੇ ਨੇ, ਉਹਦੇ ਤੇ ਵੀ ਉਹਨਾਂ ਨੇ ਸਵਾਲ ਚੁੱਕੇ ਨੇ ਕਿ ਥਾਣੇ ਵੀ ਇਸ ਵੇਲੇ ਠੀਕ ਨਹੀਂ।
ਸਰ, ਜਿੰਨੇ ਦੇਖੋ ਜਿਹੜੇ ਹੋਏ ਹੋਏ ਜਿਹੜੇ ਉਹਦੇ ਬੰਦੇ ਫੜੇ ਵੀ ਗਏ, ਜੇਲ੍ਹਾਂ 'ਚ ਚਲ ਗਏ। ਜਿੰਨੇ ਬੰਦੇ ਸੀਗੇ ਜਿਨ੍ਹਾਂ ਨੇ ਸ਼ੈਤਾਨੀ ਕੀਤੀ, ਇਹਨਾਂ ਨੂੰ ਪਤਾ ਨਹੀਂ ਹੈ ਪਾਕਿਸਤਾਨ ਦੇ ਵਿੱਚ ਆ ਗੁਆਂਢ ਆਪਣਾ, ਹੁਣ ਤੱਕ ਪੰਜਾਬ 'ਚ ਕੌਣ ਗੜਬੜ ਕਰਾਉਂਦਾ ਰਿਹਾ? ਜੇ ਹੁੰਦੀ ਆ ਵਿਦੇਸ਼ੀ ਤਾਕਤਾਂ ਕਰ ਰਹੀਆਂ ਪੰਜਾਬ ਦੇ ਵਿੱਚ ਕੁਝ ਮਤਲਬ ਇੱਦਾਂ ਦੇ ਲੋਕ ਨੇ ਜਿਹੜੇ ਪੰਜਾਬ ਨੂੰ ਸ਼ਾਂਤ ਨਹੀਂ ਵੇਖਣਾ ਚਾਹੁੰਦੇ, ਤੇ ਸਾਡੀ ਪੁਲਿਸ ਇੰਨੀ ਮਤਲਬ ਕਾਰਗਰ ਆ, ਸਾਰੇ ਉਹ ਬੰਦੇ ਫੜ ਲਏ ਜਿਹੜੇ ਜਿਨ੍ਹਾਂ ਨੇ ਘਟਨਾਵਾਂ ਕੀਤੀਆਂ। ਇਹ ਕਰਕੇ ਘਬਰਾਉਣ ਦੀ ਲੋੜ ਨਹੀਂ, ਪੰਜਾਬ ਦੇ ਵਿੱਚ ਅਮਨ ਅਮਾਨ ਹੈ, ਪੂਰੀ ਸਥਿਤੀ ਕੰਟਰੋਲ ਦੇ ਵਿੱਚ ਹੈ। ਇਹਨਾਂ ਲੀਡਰਾਂ ਨੂੰ ਬੇਨਤੀ ਆ ਕਿ ਯਾਰ ਕਿਉਂ ਬਲਦੀ ਦੇ ਉੱਤੇ ਕੱਖ ਪਾਉਂਦੇ ਹੋ ਯਾਰ?
ਇਹ ਘਬਰਾਏ ਨੇ, ਇਹ ਕਹਿੰਦੇ ਸੀ ਕਹਿੰਦੇ ਅਸੀਂ ਘਬਰਾਏ ਨੇ, ਬਾਰਡਰ ਸਟੇਟ ਆ, ਸਾਨੂੰ ਟੈਨਸ਼ਨ ਲੱਗ ਜਾਂਦੀ।
ਬੜੀ ਟੈਨਸ਼ਨ ਇਹਨਾਂ ਨੂੰ ਲੱਗਦੀ, ਇਹਨਾਂ ਨੂੰ ਤਾਂ ਟੈਨਸ਼ਨ ਹੀ ਏਡੇ ਏਡੇ ਮੋਟੇ ਹੋਏ ਹੈਗੇ, ਇਹ ਟੈਨਸ਼ਨ ਹੀ ਆ ਨਾ, ਏਡੇ ਏਡੇ ਵੱਡੇ ਢਿੱਡ ਕੱਢੇ ਇਹਨਾਂ ਨੇ, ਟੈਨਸ਼ਨ ਨਾਲ ਬੜੇ ਪੱਲੇ ਮੋਟੇ ਹੋ ਗਏ ਆ। ਇਹਨਾਂ ਨੂੰ ਕਾਹਦੀ ਟੈਨਸ਼ਨ ਇਹਨਾਂ ਨੂੰ ਦੱਸੋ ਜੀ? ਇਹ ਇਹਨਾਂ ਨੂੰ ਟੈਨਸ਼ਨ ਇਹਨਾਂ ਨੂੰ ਟੈਨਸ਼ਨ ਤੇ ਆ ਵੀ ਕਿਸੇ ਤਰ੍ਹਾਂ ਕੋਈ ਗੱਲ ਨਹੀਂ ਗੀ।
ਕਹਿੰਦੇ ਬਾਰਡਰ ਬੈਲਟ ਆ, ਕਹਿੰਦੇ ਬਾਰਡਰ ਬੈਲਟ ਆ ਪੰਜਾਬ ਦੇ ਸੰਤਾਪ ਝੱਲੇ।
ਜਦੋਂ ਸਰਕਾਰ ਆਂਦੀ ਗੀ ਇਹ ਲੋਕ ਸੱਤਾ 'ਚ ਰਹਿਣ ਗਿੱਜੇ ਸੀ, ਹੁਣ ਇਹ ਇਦਾਂ ਤੜਫਦੇ ਫਿਰਦੇ ਆ ਜਿੱਦਾਂ ਨਾ ਮੱਛਲੀ ਪਾਣੀ ਤੋਂ ਬਿਨਾਂ ਫਿਰਦੀ, ਬਸ ਆ ਇੰਨੀ ਗੱਲ ਆ, ਹੋਰ ਕੋਈ ਗੱਲ ਨਹੀਂ, ਕੋਈ ਬਾਤ ਨਹੀਂ।
ਹੁਣ ਕੱਲ ਫੇਰ ਪ੍ਰੈਸ ਕਾਨਫਰੰਸ ਤੋਂ ਧਰਨੇ ਕਰਨ ਲਾਣ ਆ ਰਹੇ ਆ ਤੇ ਕੱਲ ਕਹਿ ਰਹੇ ਜੀ ਅਸੀਂ ਦੁੱਧ ਨਾਲ ਮੂਰਤੀ ਨਵਾਉਣੀ ਹੈ ਜੀ।
ਉਹ ਕੋਈ ਗੱਲ ਨਹੀਂ, ਉਹਨਾਂ ਨੂੰ ਕਰ ਦਿਓ, ਕੀ ਕਰਦੇ ਉਹਨਾਂ ਦੇ ਕਰਨਾ ਕੀ ਕੋਈ ਫਰਕ ਪੈਣਾ। ਅਸੀਂ ਮਤਲਬ ਅਸੀਂ ਤਾਂ ਤੁਹਾਨੂੰ ਦੱਸਤਾ ਬਾਬਾ ਸਾਹਿਬ ਅੰਬੇਦਕਰ ਦਾ, ਇਹਨੂੰ ਪੁੱਛੋ ਯਾਰ ਪ੍ਰਤਾਪ ਬਾਜਵੇ ਨੂੰ, ਕਿੰਨੀ ਇਹਨਾਂ ਕਾਂਗਰਸ ਦੀ ਸਰਕਾਰ ਆਈ ਪੰਜਾਬ 'ਚ, ਕਦੀ ਇਹਨਾਂ ਨੇ ਲਾਈ ਕਿਤੇ ਉਹਦੀ ਤਸਵੀਰ ਲਾਈ, ਕਿਤੇ ਕੋਈ ਗੱਲ ਕੀਤੀ? ਸਰਦਾਰ ਭਗਵੰਤ ਸਿੰਘ ਮਾਨ ਦੀ ਸਰਕਾਰ ਹੈ ਜਿਨ੍ਹਾਂ ਨੇ ਹਰ ਦਫ਼ਤਰ ਦੇ ਵਿੱਚ ਉੱਥੋਂ ਲੈ ਕੇ ਥੱਲੇ ਤੱਕ ਤਹਿਸੀਲ ਦੇ ਹਰ ਦਫ਼ਤਰ ਦੇ ਵਿੱਚ ਜਿੱਥੇ ਸਾਡਾ ਅਧਿਕਾਰੀ ਬਹਿੰਦਾ ਉੱਥੇ ਪਿੱਛੇ ਸਾਡੀ ਬਾਬਾ ਸਾਹਿਬ ਦੀ ਫੋਟੋ ਲੱਗੀ ਹੈ। ਔਰ ਅਸੀਂ ਕਿਸੇ ਨੂੰ ਇਜਾਜ਼ਤ ਨਹੀਂ ਦਾਂਗੇ ਕਿ ਬਾਬਾ ਸਾਹਿਬ ਅੰਬੇਦਕਰ ਦੀ ਤਸਵੀਰ ਨੂੰ ਕੋਈ ਹੱਥ ਲਾਏ।
ਅੱਛਾ, ਵਿਜੇ ਸਾਂਪਲਾ ਦਾ ਵੀ ਟਵੀਟ ਆਇਆ, ਕਹਿੰਦੇ ਗਲਿਆਰੇ ਦੇ ਵਿੱਚ ਇਸ ਤਰ੍ਹਾਂ ਦੀ ਘਟਨਾ ਘਟੀ।
ਮੈਂ ਤਾਂ ਕਹੀ ਜਾਂਦਾ ਵੀ ਇਹ ਇਹ ਮਤਲਬ ਦੇਖੋ ਇਹ ਤਾਂ ਮਤਲਬ ਮੈਂ ਤਾਂ ਇਹ ਕਹਿ ਦਿਆਂ ਕਿ ਨਿੰਦਣਯੋਗ ਹੈ, ਦੁਖਦਾਈ ਕਿ ਇੱਕ ਤੇ ਇੱਕ ਤੇ ਗਲਿਆਰੇ ਦੇ ਲਾ ਲਓ, ਦੂਜਾ ਦੁਪਹਿਰੇ ਹੋ ਗਈ, ਲੋਕਾਂ ਦੇ ਸਾਹਮਣੇ ਹੋ ਗਈ।
ਦਰਬਾਰ ਪਰ ਇਹ
ਇਸ ਕਰਕੇ ਮੈਂ ਤਾਂ ਤੁਹਾਨੂੰ ਪਹਿਲਾਂ ਦੱਸਿਆ ਪਰ ਬੜੀ ਨਿੰਦਣਯੋਗ ਹੈ, ਤਾਂ ਹੀ ਹੁਣ ਇਹੀ ਆਏ ਕਿ ਸਾਨੂੰ ਬੜਾ ਇਸ ਗੱਲ ਦਾ ਦੁੱਖ ਲੱਗਾ ਕਿ ਯਾਰ ਮਤਲਬ ਇਹ ਗੱਲ ਕਿੱਦਾਂ ਹੋ ਗਈ। ਇੱਥੇ ਭੀੜ ਭੀੜ ਵਾਲਾ ਇਲਾਕਾ ਸਾਰਾ ਹੀ। ਔਰ
ਅੱਛਾ, ਉਹਦਾ ਕੋਈ ਫੈਮਿਲੀ ਬੈਕਗ੍ਰਾਉਂਡ ਪਤਾ ਲੱਗਾ ਜੀ ਕੀ ਹੈ?
ਨਹੀਂ ਨਹੀਂ ਕੁਛ ਨਹੀਂ, ਤੁਹਾਨੂੰ ਸਾਰਾ ਕੁਝ ਸੀਪੀ ਸਾਹਿਬ ਇੱਕ ਅੱਧੇ ਦਿਨ ਪੀਸੀ ਕਰਕੇ ਦੱਸਣਗੇ, ਉਹਦੀ ਅਸੀਂ ਪੂਰੀ ਬਰੀਕੀ ਦੇ ਨਾਲ ਜਾਂਚ ਕਰ। ਹਾਂ, ਮੈਂ ਸਾਰੇ ਪਾਸੇ ਨਹੀਂ ਪਹੁੰਚੀ ਹੋਊ, ਸੀਐਮ ਸਾਹਿਬ ਨੇ ਡਿਊਟੀ ਲਾਈ ਪੁਲਿਸ ਦੀ, ਹੋਰ ਕਿਹਨੇ ਲਾਉਣੀ?
ਸੀਐਮ ਸਾਹਿਬ ਤੱਕ ਪਹੁੰਚੀ ਜੀ ਗੱਲ?
ਹਾਂ, ਇਸ ਕਰਕੇ।